ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਪੰਜ ਵੱਜ ਚੱਲੇ ਆ ਤੇ ਸਮਰ ਨੇ ਦੋ ਵਾਰ ਨਹਾ ਲਿਆ ਆ, ਹਨਾ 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 ਹਨਾ, ਦੋ ਵਾਰ ਨਹਾ ਲਿਆ ਅੱਜ, ਹਨਾ ਹਨਾ, ਐਂ ਕਰ, ਹਨਾ।
Money, money, money,
ਕੀ? ਨੋ।
ਨਾ।
ਨੋ।
Money,
ਨੋ।
money.
ਤੇ ਅੱਜ ਮੈਂ ਸਵੇਰ ਦੀ ਸਲਵਾਰਾਂ ਸੀਂਦੀ ਪਈ ਸੀਗੀ ਤੇ ਦੋ ਸੂਟ ਪੂਰੇ ਕੀਤੇ, ਤਰਪਾਈਆਂ ਜੀਆਂ ਕਰਨ ਵਾਲੀਆਂ ਨਾ ਪੁੱਤ।
Mommy,
ਹਾਂ, ਤਰਪਾਈਆਂ ਜੀਆਂ ਕੀਤੀਆਂ, ਦੋ ਜੈਂਪਰਾਂ ਦੀਆਂ ਦੋ ਸਲਵਾਰਾਂ ਸੀਤੀਆਂ ਤੇ ਇੱਕ ਹੁਣ ਜੈਂਪਰ ਸ਼ੁਰੂ ਕੀਤਾ ਆ।
money,
ਮੈਂ ਲੱਗੀ ਆ ਆਪਣੇ ਵਾਲਾ ਸੀਣ, ਮੇਰਾ ਆ ਇਹ। ਤੇ ਮੰਮੀ ਜਿਹੜਾ ਲੈ ਕੇ ਆਈ ਸੀ, ਮੰਮੀ ਦਾ ਮੈਂ ਸੀਤਾ, ਆਪਣੇ ਵਾਲਾ ਮੇਰੇ ਅੱਜ ਸਲਵਾਰ ਸੀਂਤੀ ਪਈ ਆ ਤੇ ਜੈਂਪਰ ਰਹਿੰਦਾ ਆ। ਤੇ ਬਾਕੀ ਇੱਕ ਸੂਟ ਆਇਆ ਆ ਜਿਹੜਾ ਬਾਹਰੋਂ ਸੀਣਾ, ਉਹ ਮੈਂ ਉਹਦੀ ਲਾਈਨਿੰਗ ਧੋ ਕੇ ਪਾਈ, ਲਾਈਨਿੰਗ ਵਾਲਾ ਆ ਤੇ ਸੁੱਕਣੀ ਪਾਈ ਹੋਈ ਆ, ਬਸ ਉਹ ਜੈਂਪਰ ਸੀਣਾ ਆ। ਹਾਂ, ਤੇ ਬਾਕੀ ਮੇਰੇ ਸਿਰ 'ਚ ਇੱਥੇ ਜਿਹੜਾ ਉਹ ਹੋਇਆ ਆ ਨਾ ਫੋੜਾ ਜਿਹਾ, ਫੈਂਸੀ ਜਿਹੀ ਬਹੁਤ ਵੱਡੀ ਹੋਈ ਐਡੀ ਸਾਰੀ ਆ, ਉਹਦੇ ਨਾਲ ਨਾ ਸਾਰੇ ਪਾਸੇ ਕੰਨ ਦੇ ਪਿੱਛੇ ਗਟੀ ਜੀ ਬਣੀ ਆ ਤੇ ਉਹ ਸਾਰਾ ਹੀ ਆਹ ਵਾਲਾ ਪਾਸਾ ਸਾਰਾ ਹੀ ਦੁਖਦਾ ਆ ਉਹਦੇ ਨਾਲ। ਤੇ ਸਵੇਰੇ ਦਵਾਈ ਲਿਆ ਕੇ ਦਿੱਤੀ ਇਹਨਾਂ ਨੇ, ਉਹਨਾਂ ਥੋੜਾ ਜਿਹਾ ਫਰਕ ਹੈਗਾ ਆ, ਪਰ ਜ਼ਿਆਦਾ ਨਿਗਾ, ਬਹੁਤ ਦੁਖਦਾ ਆ ਇੱਧਰਲਾ ਪਾਸਾ ਸਾਰਾ ਹੀ। ਤੇ ਇੱਕ ਆਹ ਮੇਰੇ ਹੋਇਆ ਕਾਲਾ ਜਿਹਾ ਆਹ ਵਾਲਾ, ਇਹ ਪਤਾ ਨਹੀਂ ਕੀ ਹੋਇਆ ਆ, ਇਹ ਵੀ ਕਿੰਨੇ ਦਿਨ ਹੋ ਗਏ ਹੋਏ ਇਹਨੂੰ। ਇਹਨੂੰ ਮੈਂ ਜੇ ਇੱਦਾਂ ਉੱਤੋਂ ਖਰੈਂਡ ਜਿਹਾ ਲਾ ਦਿੰਦੀ ਆ ਜਾਂ ਕਿੱਦਾਂ ਕੁਛ ਵੀ ਕਰਦੀ ਹੈ ਨਾ, ਤੇ ਇਹ ਦੁਖਦਾ ਆ, ਪਤਾ ਨਹੀਂ ਇਹ ਕੀ ਹੋਈ ਜਾਂਦਾ ਕਾਲਾ ਕਾਲਾ ਜਿਹਾ। ਤੇ ਹਾਂ ਪੁੱਤ, ਨਹੀਂ ਜਾਣਾ ਤੈਨੂੰ ਮੈਂ ਕਿਹਾ ਧੁੱਪ ਆ, ਨਹੀਂ ਜਾਣਾ, ਧੁੱਪ ਆ। ਰੋ ਰੋਈ ਜਾ, ਕੋਈ ਨਹੀਂ ਪੁੱਤ, ਰੋਲਾ ਰੋਲਾ ਕੋਈ ਨਾ। ਧੁੱਪ ਬਹੁਤ ਜ਼ਿਆਦਾ ਆ ਬਾਹਰ ਹਜੇ, ਇਹਨੇ ਬਾਹਰ ਫਿਰਨਾ ਆ, ਹੁਣ ਇਹ ਨਹਾਤਾ ਹਜੇ। ਕੀ ਲੈਣਾ?
ਮਾਦੂ
ਵਨ ਟੂ ਥ੍ਰੀ ਕਿੱਥੇ ਆ? ਵਨ ਟੂ ਥ੍ਰੀ ਕਾਪੀ ਲੈਣੀ? ਹਾਂ ਹਾਂ, ਕੀ ਕਰਨਾ ਉੱਤੇ?
ਮਾਦੂ
ਹੂੰ ਹੂੰ ਹਾਂਜੀ ਜੀ, ਟਾਈਮ ਹੋ ਗਿਆ ਸਾਢੇ ਛੇ ਤੇ ਮੈਂ ਆਪਣੇ ਵਾਲਾ ਜਿਹੜਾ ਮੇਰਾ ਜੈਂਪਰ ਸੀਗਾ ਉਹ ਮੈਂ ਸੀ ਲਿਆ, ਉਹਦੀਆਂ ਬਾਹਾਂ ਬਸ ਜੋੜਨ ਵਾਲੀਆਂ ਰਹਿ ਗਈਆਂ ਆ। ਤੇ ਭਾਂਡੇ ਬਹੁਤ ਜ਼ਿਆਦਾ ਹੋਏ ਪਏ ਆ, ਮੈਂ ਕਿਹਾ ਭਾਂਡੇ ਧੋ ਲਈਏ। ਤੇ ਮੰਮੀ ਲੈਣ ਗਏ ਆ ਦਾਲ ਜਿਹੜੀ ਆਪਾਂ ਬਣਾਉਣੀ ਆ। ਮੰਮੀ ਕਹਿੰਦੇ ਸਾਬਤੇ ਮਸਰਾਂ ਦੀ ਸ਼ਾਇਦ ਲੈ ਕੇ ਆਵੇ। ਤੇ ਜਦ ਤੱਕ ਆਪਾਂ ਭਾਂਡੇ ਵਗੈਰਾ ਧੋ ਲੈਂਦੇ ਆ। ਤੇ ਸਮਰ ਵੀ ਨਹੀਂ ਕਰੀ ਜਾਂਦਾ, ਪਤਾ ਨਹੀਂ ਕਾਹਤੇ। ਮੇਰਾ ਵੀ ਸਿਰ ਬਹੁਤ ਜ਼ਿਆਦਾ ਦੁਖਦਾ ਆ, ਬਸ ਧੱਕੇ ਜਿਹੇ ਨਾਲ ਹੀ ਮੈਂ ਲੱਗੀ ਹੋਵਾਂ ਸੀਣ। ਜੀ ਤਾਂ ਮੇਰਾ ਕਰਦਾ ਸੀ ਫਟਾਫਟ ਬਸ ਲੰਮੀ ਪੈ ਜਾਵਾਂ, ਸੌਂ ਜਾਵਾਂ, ਨੀਂਦ ਹੀ ਆਈ ਜਾਂਦੀ ਸੀ ਦਵਾਈ ਨਾਲ। ਪਰ ਮੈਂ ਸਲਵਾਰਾਂ ਦੇਣੀਆਂ ਸੀਗੀਆਂ ਦੋ ਸੀਨ ਕੇ, ਤੇ ਉਹ ਫਿਰ ਮੈਂ ਉਹਦੇ ਕਰਕੇ ਫਿਰ ਮੈਂ ਸੁੱਤੀ ਨਹੀਂ। ਮੈਂ ਕੋਈ ਏਦਾਂ ਫੋਨ ਤੇ ਹੀ ਵੀਡੀਓ ਵਗੈਰਾ ਜਿਹੀਆਂ ਲਾ ਕੇ ਹਨਾ ਤੇ ਮੈਂ ਸੀਣ ਲੱਗ ਪਈ ਸੀਗੀ, ਤੇ ਫਿਰ ਥੋੜੀ ਨੀਂਦ ਜਿਹੀ ਜਿੱਦਾਂ ਉੱਡ ਗਈ। ਪਰ ਬਹੁਤ ਮੈਂ ਧੱਕੇ ਜਿਹੇ ਨਾਲ ਹੀ ਸੀਂਦੀ ਹਾਂ, ਦਿਲ ਤਾਂ ਮੇਰਾ ਕਰਦਾ ਨਹੀਂ ਸੀਗਾ। ਫਿਰ ਕੱਲ੍ਹ ਨੂੰ ਸ਼ਾਇਦ ਅਸੀਂ ਮੇਲੇ ਤੇ ਜਾਈਏ, ਤੇ ਫਿਰ ਮੇਰੇ ਕੋਲ ਸੂਟ ਕੋਈ ਹੈ ਨਹੀਂ ਸੀਗਾ। ਫਿਰ ਜਿਹੜੀ ਮੰਮੀ ਜਿਹੜਾ ਦੇ ਕੇ ਗਈ ਸੀ ਨਾ, ਉਹ ਵਾਲੀ ਦੀ ਮੈਂ ਸਲਵਾਰ ਸੀਂਦੀ ਹੋਈ ਸੀ, ਜੈਂਪਰ ਵੀ ਕੱਟਿਆ ਹੋਇਆ ਸੀਗਾ, ਬਸ ਸੀਣ ਵਾਲਾ ਰਹਿੰਦਾ ਸੀ। ਤੇ ਉਹਨੂੰ ਅੱਧਾ ਕੁ ਘੰਟਾ ਹੀ ਲੱਗਾ ਸਾਰਾ, ਪੌਣਾ ਕੁ। ਉਹ ਮੈਂ ਹੁਣ ਸੀਨ ਲਿਆ ਆ। ਹੁਣ ਜਦੋਂ ਮੈਂ ਇੱਥੇ ਬਾਹਰ ਬੂਰ ਬੈਠੀ ਤਰਪਾਈ ਕਰ ਲੂੰਗੀ, ਜਾਂ ਇੱਕ ਜਿਹੜਾ ਮੈਂ ਕੱਲ੍ਹ ਸ਼ਾਮ ਤੱਕ ਇੱਕ ਸੂਟ ਨਾ ਮੈਂ ਕੱਲ੍ਹ ਸ਼ਾਮ ਤੱਕ ਦੇਣਾ ਆ, ਲਾਈਨਿੰਗ ਵਾਲਾ ਆ ਉਹ, ਤੇ ਉਹ ਦੇਖਦੀ ਜਾਂ ਮੈਂ ਉਹ ਉਹਦੀ ਕਟਿੰਗ ਕੁਟਿੰਗ ਕਰ ਲੈਣੀ ਆ, ਉਹ ਜੋੜ ਜੋੜ ਲੈਣੀ ਆ। ਤੇ ਦਾਲ ਦੂਲ ਰੱਖ ਕੇ ਤਾਂ ਫਿਰ ਦੇਖਦੀ ਆ ਮੈਂ ਕੋਈ ਕਟਿੰਗ ਕੁਟਿੰਗ ਹੀ ਕਰ ਲੈਂਦੀ ਆ। ਤੇ ਸਮਰ ਦੇ ਪਾਪਾ ਵੀ ਨਹੀਂ ਹਜੇ ਆਏ ਹੈਗੇ, ਸੱਤ ਵੱਜਣ ਵਾਲੇ ਆ, ਪੌਣੇ ਸੱਤ ਹੋ ਗਏ ਆ, ਤੇ ਉਹ ਵੀ ਨਹੀਂ ਹਜੇ ਤੱਕ ਆਏ ਹੈਗੇ। ਦੇਖੋ ਉਹ ਕਦੋਂ ਤੱਕ ਆਉਂਦੇ ਆ। ਤੇ ਚਲੋ ਜੀ, ਮੈਂ ਭਾਂਡੇ ਧੋ ਲਵਾਂ ਹੁਣ ਫਟਾਫਟ, ਫੇਰ ਤੁਹਾਡੇ ਨਾਲ ਕਰਦੇ ਆ ਕੋਈ ਗੱਲਬਾਤ। ਹਾਂ ਪੁੱਤ।
ਹਾਂਜੀ, ਦਾਲ ਆਪਣੀ ਬਸ ਬਣ ਗਈ, ਆਹੀ ਸੀਟੀ ਲਵਾਉਣੀ ਆ। ਤੇ ਪਿਆਜ਼ ਮੈਂ ਕੱਟ ਲਏ ਆ, ਵਿੱਚ ਥੋੜਾ ਜਿਹਾ ਅਦਰਕ ਪਾ ਲਾਂਗੇ ਕੱਟ ਕੇ। ਤੇ ਮੰਮੀ ਰੋਟੀ ਬਣਾਉਂਦੇ ਪਏ ਆ। ਤੇ ਉਹ ਲਾਈਨਿੰਗ ਸੁੱਕਣੀ ਪਾਈ ਸੀ, ਸੁੱਕ ਸੁੱਕ ਗਈ ਆ, ਇਹਨੂੰ ਪ੍ਰੈਸ ਪ੍ਰੂਸ ਕਰਦੇ ਆ। ਜੈਂਪਰ ਦੀ ਕਟਿੰਗ ਕਰਨੀ ਆ। ਤੇ ਮੈਂ ਪਿਆਜ਼ ਪਿਊਜ਼ ਕੱਟਣ ਲੱਗ ਪਈ ਸੀਗੀ ਤੇ ਸਮਰ ਨੂੰ ਦੁੱਧ ਦੁੱਧ ਗਰਮ ਕਰਕੇ ਦੇਣਾ ਸੀ। ਤੇ ਹੁਣ ਮੈਂ ਤੜਕਾ ਲਾ ਕੇ ਤੇ ਫਿਰ ਹੀ ਆਪਾਂ ਕਟਿੰਗ ਕੁਟਿੰਗ ਕਰਦੇ ਹਾਂ, ਫਿਰ ਸੀਂਦੇ ਹਾਂ ਥੋੜਾ ਬਹੁਤਾ, ਬਾਕੀ ਥੋੜਾ ਬਹੁਤਾ ਸਵੇਰ ਨੂੰ ਸੀ ਲਾਂਗੇ। ਪਿਆਜ਼ ਧੋ ਲੈਂਦੇ ਹਾਂ। ਹਾਂਜੀ, ਲਓ ਜੀ, ਖਾਣ ਲੱਗੇ ਆਪਾਂ ਰੋਟੀ, ਦਾਲ, ਪਿਆਜ਼, ਨਾਲੇ ਅਚਾਰ, ਇਹੀ ਖਾਉਂਗੇ, ਮੈਂ ਤਾਂ ਨਹੀਂ ਖਾਣਾ। ਸਮਰ ਇੱਧਰ ਖੇਲਦਾ। ਪੁੱਤ ਰੋਟੀ ਖਾ ਲਓ, ਆ ਜਾਓ। ਦਾਲ ਨਾ ਦਾਲ ਨਾ ਰੋਟੀ ਆ ਕਾਕੇ, ਕਾਨੀ ਲੋਤੀ। ਪੁੱਤ ਦਾਲ ਚ ਨਾ ਮਾਰੀ, ਡੁੱਲ ਜਾਣੀ ਸਾਰੀ।
ਹਾਂਜੀ। ਲੋ ਸਮਰ, ਚੱਪਲਾਂ ਲੈ ਕੇ ਆ ਮੇਰੀਆਂ।
ਹਾਂਜੀ, ਮੰਜਾ ਬਹੁਤ ਜ਼ਿਆਦਾ ਗੰਦਾ ਹੋਇਆ ਸੀਗਾ। ਏਦਾਂ ਹੀ ਧੋਤਾ ਆਪਾਂ, ਕੱਪੜਾ ਲਾਇਆ ਨੀ ਉੱਤੋਂ, ਕਿਉਂਕਿ ਉਹ ਸੂਤ ਜਿਹੇ ਦੇ ਧਾਗੇ ਨਾਲ ਇਹ ਸੀਤਾ ਆ। ਇਹ ਚੱਕ ਕੇ ਉਹ ਉੱਥੇ ਕਰਾ ਲਓ, ਇੱਥੇ ਧੋਣਾ ਆ।
ਰੱਖ ਦੇ।
ਹੈਂ?
ਹੂੰ।
ਚੱਕ ਕੇ ਉੱਥੇ ਵੀ ਕਰਾ ਲਓ, ਇੱਥੇ ਧੋਣਾ ਆ।
ਟੈਂਕੀ ਭਰ ਦੇ।
ਬਾਥਰੂਮ ਧੋਣੇ ਆ। ਨਾਲੇ ਸੋਫਿਆਂ ਦੇ ਕਵਰ ਲਾਏ ਆ, ਉਹ ਧੋਣੇ ਪਾਏ ਆ। ਧੋ ਹੋ ਗਏ ਦੋ ਛੋਟਿਆਂ ਦੇ ਰਹਿ ਗਏ, ਵੱਡੇ ਦਾ ਧੋ ਹੋ ਗਏ।
ਪਾਣੀ ਉੱਪਰ ਦੀ ਨਿਕਲਣਾ ਪੈਂਦਾ ਟੈਂਕੀ ਦੇ। ਉਧਰੋਂ ਨਹੀਂ ਧੋਣਾ ਸੀ?
ਬਾਲਟੀ ਭਰ ਕੇ ਉੱਥੇ ਸੁੱਟ ਦੋ ਉੱਥੇ।
ਬਾਲਟੀ ਨਾ ਡੋਲੋ ਯਾਰ, ਇੰਨਾ ਨਿਕਲਦਾ ਨਹੀਂ ਉਹ ਰੇਤਾ ਜਿਹਾ। ਕਰਿਓ ਨਾ, ਹਾਏ ਹਾਏ, ਬਾਲਟੀ ਨਾ ਡੋਲੋ। ਉਹਦੀ ਚੀਜ਼ ਭੇਜ ਦੇ। ਇੱਥੇ ਕਮਾਏ।